ਦੋਸਤੋ, ਸਿਆਣੇ ਕਹਿੰਦੇ ਆ ਵੀ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ, ਪਰ ਵਿਰਲੇ ਵਾਂਝੇ ਬੰਦੇ ਅੱਜ ਵੀ ਦੁਨੀਆ ਤੇ ਮੌਜੂਦ ਆ ਜਿਹੜੇ ਕਿ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਉਹਨਾਂ ਦੇ ਵਿੱਚੋਂ ਇੱਕ ਪਰਸਨ ਜਿਹਦੀ ਆਪਾਂ ਗੱਲ ਕਰਨ ਜਾ ਰਹੇ ਆ, ਉਹ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ। ਦੋਸਤੋ, ਤੁਹਾਨੂੰ ਯਾਦ ਹੋਵੇਗਾ ਜਦੋਂ ਇਲੈਕਸ਼ਨ ਕੈਂਪੇਨ ਚੱਲ ਰਹੀ ਸੀ ਡੋਨਾਲਡ ਟਰੰਪ ਦੀ, ਤਾਂ ਉਹਨਾਂ ਨੇ ਵਾਰ-ਵਾਰ ਇੱਕੋ ਗੱਲ ਤੇ ਫੋਕਸ ਕੀਤਾ ਸੀ ਕਿ ਜੇਕਰ ਮੈਨੂੰ ਵੋਟਾਂ ਪਾਓਗੇ, ਮੈਨੂੰ ਜਿਤਾਓਗੇ ਤੇ ਜੇ ਮੈਂ ਪ੍ਰੈਜ਼ੀਡੈਂਟ ਬਣ ਜਾਂਦਾ ਯੂ ਐਸ ਏ ਦਾ, ਤਾਂ ਮੈਂ ਸਭ ਤੋਂ ਪਹਿਲਾਂ ਇਲੀਗਲ ਮਾਈਗ੍ਰੇਸ਼ਨ ਬੰਦ ਕਰੂੰਗਾ। ਤਾਂ ਦੋਸਤੋ, ਟਰੰਪ ਜਿੱਤ ਵੀ ਚੁੱਕੇ ਆ ਹੁਣ ਤੇ ਉਹ ਅਮਰੀਕਾ ਦੇ ਪ੍ਰੈਜ਼ੀਡੈਂਟ ਵੀ ਬਣ ਚੁੱਕੇ ਆ। ਤੇ ਇੱਥੇ ਵਿਲੱਖਣ ਗੱਲ ਇਹ ਹੋਈ ਆ ਕਿ ਉਹਨਾਂ ਨੇ ਆਪਣੀ ਸਹੁੰ ਚੁੱਕਦੇ ਸਾਰ ਹੀ ਇੱਕ ਸਟੇਟਮੈਂਟ ਜਾਰੀ ਕੀਤੀ ਆ। ਉਹ ਸਟੇਟਮੈਂਟ ਕੀ ਆ? ਉਹ ਉਹੀ ਆ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਇਲੀਗਲ ਮਾਈਗ੍ਰੇਸ਼ਨ ਤੇ। ਉਹਨਾਂ ਨੇ ਸਾਰੇ ਅਮਰੀਕਨਾਂ ਨੂੰ ਇੱਕ ਪ੍ਰੋਮਿਸ ਦਿੱਤਾ ਸੀ ਕਿ ਮੈਨੂੰ ਵੋਟਾਂ ਪਾਓ, ਮੈਨੂੰ ਜਿਤਾਓ ਤੇ ਮੈਂ ਇੱਥੇ ਜਿਹੜੇ ਕੱਚੇ ਬੰਦੇ ਆ ਸਾਰਿਆਂ ਨੂੰ ਕੱਢ ਕੇ ਬਾਹਰ ਮਾਰੂੰਗਾ। ਇੱਥੋਂ ਤੱਕ ਕਿਹਾ ਸੀ ਕਿ ਜਹਾਜ਼ ਭਰ ਭਰ ਕੇ ਉਹਨਾਂ ਦੇ ਹੋਮ ਕੰਟਰੀਆਂ ਨੂੰ ਜਾਣਗੇ ਜਿੱਥੋਂ ਉਹ ਇਲੀਗਲ ਬੰਦੇ ਆਏ ਨੇ। ਤਾਂ ਦੋਸਤੋ, ਅੱਜ ਸਹੁੰ ਚੁੱਕਦਿਆਂ ਸਾਰ ਹੀ ਡੋਨਾਲਡ ਟਰੰਪ ਨੇ ਪਹਿਲੀ ਸਟੇਟਮੈਂਟ ਇਹ ਜਾਰੀ ਕੀਤੀ ਆ ਕਿ ਉਹਨਾਂ ਨੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਕੀਤਾ ਕਿ ਉਹਨਾਂ ਨੇ ਬਾਰਡਰ ਤੇ ਨੈਸ਼ਨਲ ਐਮਰਜੈਂਸੀ ਡਿਕਲੇਅਰ ਕੀਤੀ ਆ। ਨੈਸ਼ਨਲ ਐਮਰਜੈਂਸੀ ਦੋਸਤੋ ਡਿਕਲੇਅਰ ਕੀਤੀ ਜਾਂਦੀ ਹੈ ਜਦੋਂ ਕੋਈ ਬਹੁਤ ਵੱਡਾ ਖਤਰਾ ਹੋਵੇ, ਬਹੁਤ ਵੱਡਾ ਥ੍ਰੈਟ ਹੋਵੇ ਜਾਂ ਕੋਈ ਬਹੁਤ ਵੱਡੀ ਮੇਜਰ ਪ੍ਰੋਬਲਮ ਹੋਵੇ। ਤਾਂ ਡੋਨਾਲਡ ਟਰੰਪ ਨੇ ਹੁਣ ਨੈਸ਼ਨਲ ਐਮਰਜੈਂਸੀ ਬਾਰਡਰਾਂ ਦੇ ਉੱਪਰ ਡਿਕਲੇਅਰ ਕੀਤੀ ਆ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮੈਕਸੀਕੋ ਬਾਰਡਰ ਆ ਜਿਹੜਾ, ਉਹਦੀ ਜਿਹੜੀ ਹੁਣ ਸੁਰੱਖਿਆ ਕਰੂਗੀ ਉਹ ਯੂ ਐਸ ਏ ਦੀ ਮਿਲਟਰੀ ਕਰੂਗੀ। ਮੈਕਸੀਕੋ ਬਾਰਡਰ ਤੇ ਟੈਕਸਸ ਬਾਰਡਰ ਦੇ ਉੱਪਰ ਉਹਨਾਂ ਨੇ ਇੱਥੋਂ ਤੱਕ ਕਿ ਇਮੀਗ੍ਰੇਸ਼ਨ ਹੀ ਬੰਦ ਕਰਤੀ ਹੈ ਕਿ ਇੱਥੇ ਇਮੀਗ੍ਰੇਸ਼ਨ ਦਾ ਕਾਊਂਟਰ ਹੀ ਨਹੀਂ ਹੋਊਗਾ ਮੈਕਸੀਕੋ ਬਾਰਡਰ ਦੇ ਉੱਪਰ। ਤੇ ਉੱਤੋਂ ਜਿਹੜਾ ਉਹਨਾਂ ਨੇ ਸੁਰੱਖਿਆ ਦਾ ਜ਼ਿੰਮਾ ਦੇਤਾ ਯੂ ਐਸ ਏ ਦੀ ਮਿਲਟਰੀ ਨੂੰ। ਹੁਣ ਦੋਸਤੋ, ਜਿਹੜਾ ਵੀ ਬੰਦਾ ਉਹ ਕਹਿੰਦੇ ਕਿ ਕੰਧ ਟੱਪਣ ਦੀ ਕੋਸ਼ਿਸ਼ ਕਰੂਗਾ ਜਾਂ ਇਲੀਗਲ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕਰੂਗਾ, ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਸਾਡੇ ਮਾਰਸ਼ਲਾਂ ਨਾਲ ਸਾਹਮਣਾ ਕਰਨਾ ਪਵੇਗਾ।
ਇੱਕ ਦੋਸਤੋ ਖਾਸ ਗੱਲ ਇਹ ਆ ਕਿ ਸਾਡੇ ਪੰਜਾਬ ਦੀ ਪਹਿਲੀ ਪਸੰਦ ਸੀ ਮੈਕਸੀਕੋ ਬਾਰਡਰ। ਇਹਦੇ ਉੱਪਰ, ਮੈਕਸੀਕੋ ਦੀ ਕੰਧ ਦੇ ਉੱਪਰ ਤਾਂ ਇੱਥੋਂ ਤੱਕ ਕਿ ਗਾਣੇ ਵੀ ਬਣੇ ਨੇ। ਪੰਜਾਬੀ ਗਾਣਿਆਂ 'ਚ ਅਕਸਰ ਤੁਸੀਂ ਮੈਕਸੀਕੋ ਬਾਰਡਰ ਜਾਂ ਮੈਕਸੀਕੋ ਦੀ ਕੰਧ ਦਾ ਜ਼ਿਕਰ ਆ ਜਿਹੜਾ ਉਹ ਸੁਣਿਆ ਹੋਵੇਗਾ। ਦੋਸਤੋ, ਇਹ ਕੋਈ ਮਜ਼ਾਕ ਨਹੀਂ, ਅਸਲ ਦੇ ਵਿੱਚ ਪੰਜਾਬ ਨੂੰ ਆਕਸੀਜਨ ਬਹੁਤ ਦਿੱਤੀ ਸੀ Donkey ਨੇ, ਕਿ ਜਿਹੜੇ ਵਿਚਾਰੇ ਬੇਰੁਜ਼ਗਾਰ ਸੀ, ਜਿਨ੍ਹਾਂ ਕੋਲੇ ਪੈਲੀ ਘੱਟ ਸੀ, ਕਿਸੇ ਨੇ ਪੈਲੀ ਵੇਚੀ, ਕਿਸੇ ਨੇ ਘਰ ਵੇਚਿਆ, ਜਿਹਦੇ ਕੋਲੇ ਕੋਈ ਰੁਜ਼ਗਾਰ ਨਹੀਂ ਸੀ, ਉਹਨਾਂ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਕਿ ਉਹ Donkey ਦੇ ਵਿੱਚ ਸਫਲ ਹੋ ਗਏ ਤੇ Donkey ਲਾ ਕੇ ਉਹ ਯੂ ਐਸ ਏ ਮੂਵ ਹੋ ਗਏ। ਉੱਥੇ ਜਾ ਕੇ ਉਹਨਾਂ ਨੇ ਵਰਕ ਪਰਮਿਟ ਪਾ ਲਏ, ਅਸਾਈਲਮਾਂ ਲੈ ਲਈਆਂ। ਚਲੋ ਪ੍ਰਮਾਤਮਾ ਦੀ ਮਿਹਰ ਨਾਲ ਉਹਨਾਂ ਦਾ ਕੰਮਕਾਰ ਸੈੱਟ ਹੋ ਗਿਆ। ਤੇ ਜੇ ਕਹੀਏ ਨਾ, ਅੱਜ ਆਪਾਂ ਇੱਕ ਸਮਾਜ ਦੀ ਗੱਲ ਕਰੀਏ ਜੋ ਆਪਾਂ ਅਕਸਰ ਵਿਚਰਦੇ ਹਾਂ, ਦੇਖਦੇ ਹਾਂ ਕਿ ਉਹਨਾਂ ਲੋਕਾਂ ਨੇ ਘਰਾਂ ਦੀਆਂ ਗਰੀਬੀਆਂ ਵੀ ਚੁੱਕੀਆਂ, ਇਹਦੇ 'ਚ ਕੋਈ ਦੋ ਰਾਏ ਨਹੀਂ। ਜੇ ਉਹ ਇੱਥੇ ਰਹਿੰਦੇ ਵਿਚਾਰੇ ਪੰਜ ਦਸ ਹਜ਼ਾਰ ਦੀ ਨੌਕਰੀ ਕਰਦੇ ਜਾਂ ਖੇਤੀ ਕਰਦੇ, ਖੇਤੀ ਦੇ ਹਾਲਾਤਾਂ ਦਾ ਤੁਹਾਨੂੰ ਆਲ ਵਰਲਡ ਤੇ ਪਤਾ ਹੀ ਹੈ ਕਿ ਅੱਜ ਕੱਲ੍ਹ ਕੀ ਚੱਲ ਰਿਹਾ। ਬਾਕੀ ਜਿਵੇਂ ਜਿਵੇਂ ਦੋਸਤੋ ਜਨਰੇਸ਼ਨ ਵੱਧਦੀ ਜਾਂਦੀ ਆ, ਉਵੇਂ ਉਵੇਂ ਜ਼ਮੀਨ ਆ ਜਿਹੜੀ ਉਹ ਘਟਦੀ ਜਾਂਦੀ ਆ। ਤਾਂ ਇੱਥੇ ਜਿਹੜੀ ਸਭ ਤੋਂ ਵੱਡੀ ਚਿੰਤਾ ਏ ਉਹ ਇਹ ਆ ਪੰਜਾਬ ਵਾਸਤੇ, ਜਿਹੜੇ ਬੰਦੇ ਪੰਜਾਬ ਦੇ ਮੁੰਡੇ ਜਾਂ ਕੁੜੀਆਂ ਜਾਂ ਪਰਿਵਾਰ ਕਹਿ ਲਓ, ਉਹ Donkey ਲਾ ਕੇ ਕਿਵੇਂ ਨਾ ਕਿਵੇਂ ਅਮਰੀਕਾ ਪਹੁੰਚ ਜਾਂਦੇ ਸੀ ਤੇ ਉੱਥੋਂ ਪੋਲੀਟੀਕਲ ਅਸਾਈਲਮ ਲੈ ਲੈਂਦੇ ਸੀ, ਉੱਥੋਂ ਵਰਕ ਪਰਮਿਟ ਲੈ ਲੈਂਦੇ ਸੀ, ਉਹਨਾਂ ਲਈ ਜਿਹੜਾ ਇਹ ਰਾਹ ਬੰਦ ਹੁੰਦਾ ਨਜ਼ਰ ਆ ਰਿਹਾ। ਦੂਸਰਾ ਦੋਸਤੋ, ਇੱਕ ਅਮਰੀਕਾ ਦਾ ਲਾਅ ਸੀ ਕਿ ਜਿਹੜਾ ਵੀ ਬੱਚਾ ਯੂ ਐਸ ਏ ਦੇ ਵਿੱਚ ਜਨਮ ਲੈਂਦਾ, ਉਹਦੇ ਮਾਪਿਓ ਬੇਸ਼ੱਕ ਕਿਸੇ ਵੀ ਕੰਟਰੀ ਦੇ ਹੋਣ, ਪਰ ਜੇ ਉਹਦਾ ਜਨਮ ਆ ਜਿਹੜਾ ਉਹ ਯੂ ਐਸ ਏ ਦੇ ਵਿੱਚ ਹੁੰਦਾ ਤਾਂ ਨੇਚਰਲੀ ਉਹਨੂੰ U S A the citizenship ਮਿਲਦੀ ਸੀ ਉਸ ਬੱਚੇ ਨੂੰ। ਬਟ ਹੁਣ ਡੋਨਾਲਡ ਟਰੰਪ ਨੇ ਉਹ ਲਾਅ ਵੀ ਬੰਦ ਕਰ ਦਿੱਤਾ ਏ ਤੇ ਹੋਪਫੁਲੀ ਅਠਾਈ ਫੈਬਰੀ ਤੋਂ ਉਹ ਨਵਾਂ ਲਾਅ ਲਾਗੂ ਹੋ ਜਾਊਗਾ ਤੇ ਅੱਗੇ ਤੋਂ ਬੱਚੇ ਨੂੰ ਆਪਦੇ ਜਨਮ ਦੇ ਬੇਸ ਤੇ ਕਿ ਜੇ ਉਹਦਾ ਯੂ ਐਸ ਏ 'ਚ ਜਨਮ ਹੋਇਆ ਤਾਂ ਉਹਨੂੰ ਜਿਹੜੀ ਸਿਟੀਜ਼ਨਸ਼ਿਪ ਉਹ ਨਹੀਂ ਮਿਲੂਗੀ। ਹੁਣ ਦੋਸਤੋ ਫਿਰ ਤੋਂ ਆਪਾਂ ਆਪਣੀ ਚਿੰਤਾ ਉਹੀ ਕਰਦੇ ਹਾਂ, ਕਿਉਂਕਿ ਕਹਿੰਦੇ ਹੁੰਦੇ ਆ ਨਾ, ਜਿੱਥੇ ਰਹੀਏ ਉੱਥੋਂ ਦਾ ਭਲਾ ਮੰਗੀਏ। ਤਾਂ ਆਪਾਂ ਪੰਜਾਬ 'ਚ ਰਹਿ ਰਹੇ ਹਾਂ ਤਾਂ ਆਪਾਂ ਜਿਹੜੀ ਪੰਜਾਬੀਆਂ ਦੀ ਚਿੰਤਾ ਕਰਦੇ ਹਾਂ। ਇੱਕ ਰਿਪੋਰਟ ਦੇ ਮੁਤਾਬਕ ਤਕਰੀਬਨ ਸਾਢੇ ਸੱਤ ਲੱਖ ਇੰਡੀਅਨ ਰਹਿ ਰਿਹਾ ਇਲੀਗਲ ਯੂ ਐਸ ਏ ਦੇ ਵਿੱਚ। ਇਹ ਇੱਕ ਰਿਪੋਰਟ ਦਾ ਕਹਿਣਾ, ਮੇਰਾ ਨਹੀਂ। ਤਾਂ ਜੇਕਰ ਉਹ ਸਾਢੇ ਸੱਤ ਲੱਖ ਬੰਦੇ ਨੂੰ ਅੱਜ ਵਾਪਸ ਭੇਜਿਆ ਜਾਂਦਾ, ਉਹਨਾਂ ਨੂੰ ਜਹਾਜ਼ ਭਰ ਭਰ ਕੇ ਆਪਦੇ ਸ਼ਹਿਰਾਂ ਦੇ ਵਿੱਚ, ਸਟੇਟਾਂ ਦੇ ਵਿੱਚ ਵਾਪਸ ਭੇਜਿਆ ਜਾਂਦਾ, ਤਾਂ ਉਹਨਾਂ ਦੇ ਹਾਲਾਤ ਕੀ ਹੋਣਗੇ ਦੋਸਤੋ, ਉਹ ਜਿਹੜੀ ਸਾਡੀ ਸੋਚ ਤੋਂ ਬਾਹਰ ਨੇ। ਕਿਉਂਕਿ ਅੱਜ ਉਹ ਲੋਕ ਕੋਈ ਪੈਟਰੋਲ ਪੰਪ ਤੇ ਕੰਮ ਕਰ ਰਿਹਾ, ਕੋਈ ਕਿਸੇ ਇੰਡਸਟਰੀ ਦੇ ਵਿੱਚ ਕੰਮ ਕਰ ਰਿਹਾ, ਉਹਨਾਂ ਦੇ ਸੁਪਨੇ ਨੇ, ਉਹਨਾਂ ਨੇ ਘਰ ਵੀ ਲੈਣੇ ਨੇ, ਇੰਡੀਆ ਵੀ ਉਹ ਪੈਸੇ ਪਾਉਂਦੇ ਨੇ ਆਪਦੇ, ਤਾਂ ਉਹ ਜਿਹੜਾ ਸੈਟਲਮੈਂਟ ਕਰ ਰਹੇ ਆ। ਦੋਸਤੋ, ਇੱਕ ਹੋਰ ਗੱਲ ਆ ਜੋ ਕਿਸਾਨ ਅੰਦੋਲਨ 'ਚ ਵੀ ਜਾਂ ਅਕਸਰ ਹੀ ਇਹ ਸਾਹਮਣੇ ਆਈ ਸੀ ਕਿ ਪੰਜਾਬ ਦਾ ਕਿਸਾਨ ਇੰਨਾ ਖੁਸ਼ਹਾਲ ਕਿਉਂ ਆ। ਉਹਦੇ ਪਿੱਛੇ ਕਿਤੇ ਨਾ ਕਿਤੇ ਕਾਰਨ ਇਹ ਵੀ ਆ ਕਿ ਜਿਹੜੇ ਪੰਜਾਬ ਦੇ ਪਰਿਵਾਰਾਂ ਦੇ ਵਿੱਚੋਂ ਨਾ ਇੱਕ ਇੱਕ ਬੰਦਾ ਹਰੇਕ ਘਰੋਂ ਲਗਭਗ ਬਾਹਰ ਆ। ਜ਼ਰੂਰੀ ਨਹੀਂ ਵੀ ਉਹ ਅਮਰੀਕਾ 'ਚ ਆ, ਹੋਰ ਕੰਟਰੀਆਂ ਦੇ ਵਿੱਚ ਵੀ ਨੇ, ਪਰ ਅਮਰੀਕਾ ਦਾ ਜਿਹੜਾ ਰਾਹ ਸੀ ਉਹ ਸੌਖਾ ਸੀ। ਬਿਨਾਂ ਕਿਸੇ ਸਟੱਡੀ ਤੋਂ, ਬਿਨਾਂ ਕਿਸੇ ਕੁਆਲੀਫਿਕੇਸ਼ਨ ਤੋਂ ਲੋਕ ਜਿਹੜੇ ਉਹ ਜਾ ਰਹੇ ਸੀ ਤੇ ਉੱਥੇ ਜਾ ਕੇ ਸੈੱਟ ਵੀ ਹੋ ਰਹੇ ਸੀ। ਸਾਡੇ ਤੋਂ ਕਾਫੀ ਲੋਕ ਬਣਵਾਉਂਦੇ ਸੀਗੇ ਪੋਲੀਟੀਕਲ ਅਸਾਈਲਮ ਦੇ ਰਿਲੇਟਡ, ਜਿਹੜਾ ਜੋ ਵੀ ਉਹਨਾਂ ਨੂੰ ਡਾਕੂਮੈਂਟੇਸ਼ਨ ਚਾਹੀਦੀ ਹੁੰਦੀ ਸੀਗੀ, ਉਹ ਅਕਸਰ ਹੀ ਸਾਡੇ ਤੋਂ ਗਾਈਡੈਂਸ ਆ ਜਿਹੜੀ ਉਹ ਲੈ ਕੇ ਜਾਂਦੇ ਸੀ। ਬਟ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਥੋੜੀ ਜੀ ਤੁਹਾਡੀ ਚਿੰਤਾ ਦੂਰ ਵੀ ਕਰ ਦਈਏ ਕਿ ਟਰੰਪ ਸਾਹਿਬ ਨੇ ਜੋ ਵੀ ਐਕਟ ਕੀਤਾ ਏ, ਉਹਦੇ ਵਿੱਚ ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ ਕਿਤੇ ਵੀ ਇਹ ਨਹੀਂ ਕਿਹਾ ਕਿ ਜਿਹੜੇ ਬੰਦੇ ਵਰਕ ਪਰਮਿਟਾਂ ਤੇ ਰਹਿ ਰਹੇ ਆ ਜਾਂ ਜਿਹੜੇ ਬੰਦਿਆਂ ਕੋਲੇ ਲੀਗਲੀ ਸਟੇਟਸ ਆ ਯੂ ਐਸ ਏ ਦਾ, ਰੈਜ਼ੀਡੈਂਸ ਦਾ, ਉਹ ਉਹਨਾਂ ਤੇ ਕਾਰਵਾਈ ਕੀਤੀ ਜਾਊ। ਇਹ ਟਰੰਪ ਸਾਹਿਬ ਨੇ ਕਿਤੇ ਨਹੀਂ ਕਿਹਾਗਾ। ਡੋਨਾਲਡ ਟਰੰਪ ਨੇ ਹਲੇ ਤੱਕ ਇੱਕੋ ਹੀ ਗੱਲ ਕਹੀ ਹੈ ਕਿ ਜਿਹੜੇ ਬੰਦੇ ਪੇਪਰਲੈਸ ਨੇ, ਯਾਨੀ ਕਿ ਜਿਹੜੇ ਬਿਨਾਂ ਕਿਸੇ ਵੀਜ਼ੇ ਤੋਂ ਯੂ ਐਸ ਏ ਦੇ ਵਿੱਚ ਰਹਿ ਰਹੇ ਨੇ, ਉਹਨਾਂ ਬੰਦਿਆਂ ਨੂੰ ਬਾਹਰ ਕੱਢਿਆ ਜਾਵੇਗਾ। ਤਾਂ ਜਿਹੜੇ ਬੰਦੇ ਉੱਥੇ ਕੰਮ ਕਰ ਰਹੇ ਨੇ, ਟੈਕਸ ਪੇਅਰ ਨੇ, ਤਾਂ ਅੱਜ ਦੀ ਘੜੀ ਉਹਨਾਂ ਲਈ ਕੋਈ ਫਿਕਰ ਦੀ ਗੱਲ ਨਹੀਂ, ਕਿਉਂਕਿ ਇਹ ਸਟੇਟਮੈਂਟਾਂ ਜਾਂ ਇਹ ਐਕਟ ਆ ਜਾਂ ਜੋ ਲਾਅ ਬਣਿਆ ਉਹ ਉਹਨਾਂ ਦੇ ਅਗੇਨਸਟ ਨਹੀਂਗਾ। ਹਾਂ, ਕੱਲ ਨੂੰ ਕੀ ਕੀਤਾ ਜਾਂਦਾ, ਕਿਉਂਕਿ ਡੋਨਾਲਡ ਟਰੰਪ ਨੇ ਇਹ ਵੀ ਪ੍ਰੋਮਿਸ ਕੀਤਾ ਸੀ ਕਿ ਮੈਂ ਇਮੀਗ੍ਰੇਸ਼ਨ ਲਾਅ ਦੇ ਵਿੱਚ ਸਖਤੀ ਲੈ ਕੇ ਆਉਂਗਾ। ਕੱਲ ਨੂੰ ਕੋਈ ਹੋਰ ਲਾਅ ਪਾਸ ਕੀਤਾ ਜਾਂਦਾ, ਉਹਦੇ ਬਾਰੇ ਤਾਂ ਕਹਿ ਨਹੀਂ ਸਕਦੇ, ਪਰ ਇੰਨਾ ਜ਼ਰੂਰ ਹੈ ਕਿ ਅੱਜ ਦੀ ਘੜੀ ਉਹਨਾਂ ਬੰਦਿਆਂ ਲਈ ਕੋਈ ਥ੍ਰੈਟ ਨਹੀਂ, ਉਹਨਾਂ ਲਈ ਕੋਈ ਖਤਰਾ ਨਹੀਂ ਜਿਹੜੇ ਉੱਥੇ ਵਰਕ ਪਰਮਿਟ ਤੇ ਰਹਿ ਰਹੇ ਆ। ਪ੍ਰੋਬਲਮ ਸਿਰਫ ਉਹਨਾਂ ਬੰਦਿਆਂ ਨੂੰ ਆ ਜਿਨ੍ਹਾਂ ਕੋਲੇ ਲੀਗਲੀ ਤੌਰ ਤੇ ਸਟੇਟਸ ਕੋਈ ਨਹੀਂ, ਪੇਪਰ ਕੋਈ ਨਹੀਂ ਯੂ ਐਸ ਏ ਦੇ ਵਿੱਚ ਰਹਿਣ ਦਾ। ਪਰ ਦੋਸਤੋ, ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਇਹ ਅਪੀਲ ਵੀ ਕਰਦੇ ਹਾਂ ਹੱਥ ਜੋੜ ਕੇ ਕਿ ਐਵੇਂ ਕਿਸੇ ਏਜੰਟ ਨੂੰ ਹੁਣ ਪੈਂਤੀ ਚਾਲੀ ਲੱਖ ਰੁਪਈਆ ਫਸਾ ਨਾ ਲਿਓ। ਜੇ ਕੋਈ ਤੁਹਾਨੂੰ ਕਹਿੰਦਾ ਕਿ ਅਸੀਂ ਤੁਹਾਨੂੰ ਮੈਕਸੀਕੋ ਬਾਰਡਰ ਪਾਰ ਕਰਵਾ ਕੇ ਯੂ ਐਸ ਏ ਭੇਜ ਦਿਆਂਗੇ, ਕਿਰਪਾ ਕਰਕੇ ਹਲੇ ਵੇਟ ਕਰ ਲਓ, ਜੋ ਵੀ ਲਾਅ ਬਣਦੇ ਆ ਦੇਖ ਲਓ, ਕਾਹਲੀ ਨਾ ਕਰਿਓ, ਐਵੇਂ ਪੈਂਤੀ ਚਾਲੀ ਲੱਖ ਰੁਪਈਆ ਫਸਾ ਨਾ ਲਿਓ, ਕਿਉਂਕਿ ਹੁਣ ਰਿਪੋਰਟਾਂ ਦੇ ਮੁਤਾਬਕ ਜਿਹੜਾ ਮੈਕਸੀਕੋ ਬਾਰਡਰ ਪਾਰ ਕਰਨਾ ਨਾ ਇਮੀਗ੍ਰੇ ਮਾਈਗ੍ਰੈਂਟਾਂ ਦੇ ਲਈ ਬਹੁਤ ਔਖਾ ਹੋਏਗਾ। ਜਿਹੜੇ ਇਲੀਗਲ ਬਾਰਡਰ ਕ੍ਰਾਸ ਕਰਦੇ ਸੀ ਨਾ Donkey ਲਾ ਕੇ, ਹੁਣ ਉਹਨਾਂ ਲਈ ਉਹ ਰਾਹ ਹੈ ਜਿਹੜਾ ਉਹ ਬਿਲਕੁਲ ਵੀ ਸੁਖਾਲਾ ਨਹੀਂ ਹੈਗਾ, ਕਿਉਂਕਿ ਉੱਥੇ ਯੂ ਐਸ ਏ ਆਪਣੀ ਮਿਲਟਰੀ ਡਿਪਲੋਏ ਕਰਨ ਜਾ ਰਿਹਾ ਹੈਗਾ। ਇਸ ਕਰਕੇ ਫਿਰ ਤੋਂ ਇਹ ਅਪੀਲ ਕਰਦੇ ਹਾਂ ਦੋਸਤੋ ਕਿ ਐਵੇਂ ਕਿਸੇ ਏਜੰਟ ਨੂੰ ਪੈਸੇ ਨਾ ਫਸਾ ਲਿਓ। ਜਿਹੜੇ ਵੀ ਨਵੇਂ ਲਾਅ ਆ ਰਹੇ ਆ, ਕਿਰਪਾ ਕਰਕੇ ਉਹਨਾਂ ਨੂੰ ਵਾਚ ਜ਼ਰੂਰ ਕਰ ਲਿਓ, ਉਹਨਾਂ ਨੂੰ ਗੈਟ ਇਨ ਟੱਚ ਰਹੋ, ਉਹ ਲਾਅ ਦੇਖਦੇ ਰਹੋ। ਸਾਡੀਆਂ ਹੋਰ ਵੀ ਵੀਡੀਓ ਦੇਖਣ ਲਈ ਜਾਂ ਨਵੇਂ ਅਪਡੇਟਸ ਦੇ ਲਈ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।